ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Sekhon Dairy Farm Moom ਦੇ ਵਿੱਚ। ਦੋਸਤੋ, ਅੱਜ ਆਪਾਂ ਲੈ ਕੇ ਆਏ ਐਚ ਐਫ ਵੱਛੀ ਬਹੁਤ ਸੋਹਣੀ ਤੇ ਕਰਦੇ ਹਾਂ ਛੋਟੇ ਸਿੰਘ ਸਾਹਿਬ ਦੇ ਨਾਲ ਗੱਲ। ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ?
ਜੀ ਅਰਸ਼ਦੀਪ ਸਿੰਘ।
ਅਰਸ਼ਦੀਪ ਸਿੰਘ, ਪਿੰਡ?
ਜਮੂਨ।
ਜ਼ਿਲ੍ਹਾ?
ਬਰਨਾਲਾ।
Mobile number?
ਇਕਿਆਸੀ ਚਾਰ ਇਕਾਹਠ ਤਰੇਹਠ ਛੇ ਬਿਆਲੀ।
ਇਕਿਆਸੀ ਚਾਰ ਇਕਾਹਠ ਤਰੇਹਠ ਛੇ ਤਰੇਹਠ ਛੇ ਬਿਆਲੀ।
ਇਕਾਹਠ ਤਰੇਹਠ ਛੇ ਬਿਆਲੀ। ਬਿਆਲੀ।
ਦੋਸਤੋ, ਇਹ ਨੰਬਰ ਆ, ਬਾਕੀ ਵੀਡੀਓ 'ਚ ਪਾਵਾਂਗੇ। ਤੇ ਐਚ ਐਫ ਨਸਲ ਦੀ ਵੱਛੀ ਆ। ਕਿੰਨੀ ਉਮਰ ਆ ਇਹਦੀ ਖਾਲਸਾ ਜੀ?
ਇਹ ਸਾਲ ਕੁ।
ਸਾਲ ਕੁ ਦੀ ਆ। ਲਓ ਜੀ ਦੋਸਤੋ, ਇੱਕ ਸਾਲ ਦੀ ਵੱਛੀ ਆ। ਜੇ ਕੋਈ ਵੀਰ ਪਾਲਣਾ ਚਾਹੁੰਦਾ ਤਾਂ ਬਹੁਤ ਪਿਆਰੀ ਵੱਛੀ ਆ। ਤੇ ਸਿੰਘ ਸਾਹਿਬ, ਮੁੱਲ ਇਹਦਾ ਆਪਾਂ ਵੀਡੀਓ 'ਚ ਹੀ ਕਰਨਾ?
ਬਾਈ ਹਜ਼ਾਰ ਆ ਬਈ।
ਬਾਈ ਹਜ਼ਾਰ ਮੁੱਲ ਆ। ਲਓ ਵੀ ਦੋਸਤੋ, ਬਾਈ ਹਜ਼ਾਰ ਛੋਟੇ ਸਿੰਘ ਸਾਹਿਬ ਨੇ ਮੁੱਲ ਕਰਿਆ। ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਬਾਅਦ ਬਾਅਦ ਘਾਟ ਬਾਅਦ ਚ ਹੋ ਜੂਗੀ। ਪਿੰਡ ਮੂੰਮ ਆ, ਜ਼ਿਲ੍ਹਾ ਬਰਨਾਲਾ, ਨੇੜੇ ਮਹਿਲ ਕਲਾਂ। ਜੋ ਵੀ ਵੀਰ ਖਰੀਦਣਾ ਚਾਹੁੰਦਾ ਸੰਪਰਕ ਕਰ ਸਕਦੇ ਹੋ, ਨੰਬਰ ਵੀਡੀਓ ਦੇ ਵਿੱਚ ਪਾ ਦਾਂਗੇ। ਧੰਨਵਾਦ ਸਾਰੇ ਦੋਸਤਾਂ ਦਾ ਆਪਣੇ YouTube ਤੇ Instagram channel Sekhon Dairy Farm Moom ਤੇ ਜੁੜਨ ਲਈ। ਬਾਕੀ ਥਾਂ ਤੇ ਥੱਲੋਂ ਦਿਖਾ ਦਿੰਦੇ ਹਾਂ, ਬਹੁਤ ਸਾਫ਼ ਸੁਥਰੀ ਆ ਤੇ ਜੇ ਸਾਂਭ ਗਈ ਤਾਂ ਬਹੁਤ ਸੋਹਣੀ ਐਚ ਐਫ ਗਾਂ ਤਿਆਰ ਹੋਊਗੀ। ਧੰਨਵਾਦ ਸਾਰੇ ਦੋਸਤਾਂ ਦਾ।